ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸਰਦੀਆਂ ਆ ਗਈਆਂ ਨੇ ਤੇ ਕਲੈਕਸ਼ਨਾਂ ਜਿਹੜੀਆਂ ਨੇ ਵਿੰਟਰ ਨਾਲ ਰਿਲੇਟਡ ਜਿਹੜੀਆਂ ਕਾਫੀ ਆ ਗਈਆਂ ਨੇ, ਇਸ ਲਈ ਕੁਝ ਕਲੈਕਸ਼ਨਾਂ ਜਿਹੜੀਆਂ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਈ ਹਾਂ। ਬਹੁਤ ਜ਼ਿਆਦਾ ਸਸਤੇ ਸੂਟ ਨੇ, ਰੰਗ ਬਹੁਤ ਪਿਆਰੇ ਨੇ, ਵੈਲਵਟ ਵਾਲੇ ਸੂਟ ਆਣਗੇ। ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਸੂਟਾਂ ਦੇ ਬਾਰੇ ਵਿੱਚ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ। ਇਹ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਅੱਸੀ ਦੇ ਵਿੱਚ ਮਿਲ ਜਾਣਗੀਆਂ। ਸੂਟ ਸੋਹਣੇ ਨੇ, ਡਿਜ਼ਾਈਨ ਬੜੇ ਪਿਆਰੇ ਨੇ, ਰੰਗ ਜਿਹੜੇ ਜਿਹੜੇ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ ਤੇ ਸੂਟ ਸਾਰੇ ਜਿਹੜੇ ਨੇ ਅਫੋਰਡੇਬਲ ਰੇਟਾਂ ਤੇ ਨੇ। ਸ਼ਿਮਰ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਜਦੋਂ ਤੋਂ ਆਇਆ। ਉੱਨੀ ਸੌ ਪੰਜਾਹ ਰੁਪਿਆਂ ਦੇ ਵਿੱਚ ਸ਼ਿਮਰ ਸੂਟ, ਡਿਜ਼ਾਈਨਰ ਦੁਪੱਟਾ, ਸੈਂਟੋਨ ਦਾ ਬਾਟਮ ਆਏਗਾ। ਰੰਗ ਇਹਦੇ ਵਿੱਚ ਤਿੰਨ ਨੇ। ਵੈਲਵਟ ਕਲੈਕਸ਼ਨਾਂ ਬਹੁਤ ਜ਼ਿਆਦਾ ਆ ਗਈਆਂ ਨੇ ਕਿਉਂਕਿ ਹੁਣ ਵਿੰਟਰ ਸੀਜ਼ਨ ਆ ਗਿਆ। ਪਾਰਟੀ ਵੇਅਰ ਵੈਲਵਟ ਕਲੈਕਸ਼ਨ ਆਏ, ਤੇਤੀ ਸੌ ਰੁਪਇਆ ਰੇਟ ਹੈ, ਰੰਗ ਇਹਦੇ ਵਿੱਚ ਚਾਰ ਨੇ। ਪਸ਼ਮੀਨਾ ਦੀਆਂ ਵੀ ਕਾਫੀ ਕਲੈਕਸ਼ਨਾਂ ਜਿਹੜੀਆਂ ਆ ਗਈਆਂ ਨੇ, ਕਸ਼ਮੀਰੀ ਵਰਕ ਵਾਲੀਆਂ ਕਲੈਕਸ਼ਨਾਂ ਆਈਆਂ ਨੇ। ਵਿੰਟਰ ਪਿਓਰ ਪਸ਼ਮੀਨਾ ਦਾ ਸੂਟ ਹੈ, ਪਸ਼ਮੀਨਾ ਦਾ ਬਾਟਮ ਆਏਗਾ, ਪਸ਼ਮੀਨਾ ਦਾ ਹੀ ਨਾਲ ਤੁਹਾਨੂੰ ਸਟਾਲ ਮਿਲੇਗਾ। ਰੇਟ ਇਹਦਾ ਇੱਕ ਹਜ਼ਾਰ ਸੱਤਰ ਰੁਪਏ ਹੈ। ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਸੱਤ ਤੋਂ ਅੱਠ ਰੰਗ ਇਹਨਾਂ ਵਿੱਚ ਹੈਗੇ ਨੇ। ਬਾਕੀ ਤੁਸੀਂ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five ਜੋ ਦਿੱਤਾ, ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਲਾਨ ਪਾਕਿਸਤਾਨੀ ਫੈਬਰਿਕ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਹੈ। ਟੌਪ ਜਿਹੜਾ ਪਿਓਰ ਲਾਨ ਕਾਟਨ ਦੇ ਵਿੱਚ ਹੈਗਾ, ਡਿਜੀਟਲ ਪ੍ਰਿੰਟ ਨਾਲ ਐਮਬ੍ਰੋਇਡਰੀ ਹੋਈ ਹੈ, ਪੈਚ ਵਰਕ ਹੈ, ਨਾਲ ਬਾਟਮ ਪਿਓਰ ਕਾਟਨ ਦਾ ਆਏਗਾ, ਦੁਪੱਟਾ ਐਮਬ੍ਰੋਇਡਰਡ ਕਾਟਨ ਮਲਮਲ ਦਾ। ਰੇਟ ਇਹਦਾ ਬਾਰਾਂ ਸੌ ਪੰਜਾਹ ਰੁਪਏ ਹੈ ਤੇ ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸ਼ਿਪਿੰਗ ਚਾਰਜਸ ਜਿਹੜੀ ਆ ਸਾਰਿਆਂ ਸੂਟਾਂ ਤੇ ਫ੍ਰੀ ਹੈ, ਕਿਸੇ ਵੀ ਸੂਟ ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਰੇਟ ਇੱਥੇ ਦੱਸਿਆ ਗਿਆ ਉਸੇ ਤੇ ਹੀ ਤੁਹਾਨੂੰ ਜਿਹੜਾ ਇਹ ਸੂਟ ਤੁਹਾਡੇ ਘਰ ਤੱਕ ਪਹੁੰਚੇਗਾ। ਕੋਈ ਵੀ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੀ ਕੋਈ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਮੈਂ ਨੰਬਰ ਆਪਣਾ six two three nine two four five seven five ਜੋ ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ ਹੋ। ਸਟੇਟਸ ਵੇਖਣੇ ਆ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਤੇ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿਸ ਤੁਹਾਨੂੰ ਸੂਟਾਂ ਦੀਆਂ ਡੇਲੀ ਦੀਆਂ ਜਿਹੜੀਆਂ ਅਪਡੇਟਸ ਨੇ ਆ ਜਾਇਆ ਕਰਨਗੀਆਂ। ਕਲੈਕਸ਼ਨਾਂ ਜਿਹੜੀਆਂ ਨੇ ਮੇਰੇ ਕੋਲ ਹਰ ਰੇਂਜ ਵਿੱਚ ਹਰ ਤਰ੍ਹਾਂ ਦੀਆਂ, ਹਰ ਤਰ੍ਹਾਂ ਦੇ ਸੂਟ ਹਰ ਡਿਜ਼ਾਈਨ ਵਿੱਚ ਹਰ ਰੇਂਜ ਦੇ ਹੁੰਦੇ ਨੇ। ਹੁਣ ਵਿੰਟਰ ਸੀਜ਼ਨ ਆ ਗਿਆ, ਵਿੰਟਰ ਸੀਜ਼ਨ ਦੀਆਂ ਸਪੈਸ਼ਲ ਕਲੈਕਸ਼ਨ ਆ ਗਈਆਂ ਨੇ, ਉਹ ਵੀ ਮੈਂ ਅਪਡੇਟ ਕਰਾਂਗੀ ਨਾਲ ਦੀ ਨਾਲ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.